ਧੁੱਪਾਂ ਦਾ ਡਰ ਮੈਨੂੰ, ਛਾਵਾਂ ਮੇਰੇ ਨਾਲ ਲੋਕੋ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ। ਬਿਲਕੁਲ ਜੀ, ਸਹੀ ਸੁਣਿਆ ਤੁਸੀਂ। ਜਿਸ ਮਾਂ ਦੀਆਂ ਦੁਆਵਾਂ ਪੁੱਤ ਦੇ ਨਾਲ ਹੋਣ ਤਾਂ ਉਹ ਜ਼ਿੰਦਗੀ ਦੇ ਵਿੱਚ ਕਦੇ ਹਾਰ ਨਹੀਂ ਮੰਨ ਸਕਦੇ ਅਤੇ ਨਾ ਹੀ ਉਹ ਕਦੀ ਹਾਰ ਸਕਦੇ ਨੇ। ਤਸਵੀਰ ਮੈਂ ਚਾਹੂੰਗਾ ਦਿਖਾਣੀ, ਪਿਓ ਪੁੱਤ ਦੀ ਜੋੜੀ ਤਾਂ, ਪਿਓ ਪੁੱਤ ਦੀ ਯਾਰੀ ਤਾਂ ਅਸੀਂ ਬਹੁਤ ਦੇਖਦੇ ਹਾਂ, ਪਰ ਮਾਂ ਪੁੱਤ ਦੀ ਮਿਹਨਤ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ ਕਿ ਇੱਕ ਮਾਂ ਆਪਣੇ ਪੁੱਤ ਦੇ ਨਾਲ ਕਿਸ ਤਰੀਕੇ ਦੇ ਨਾਲ ਮਿਹਨਤ ਕਰਦੀ ਹੈ। ਤਸਵੀਰ ਆ ਬਟਾਲਾ ਦੇ ਇੱਕ ਸਟਾਰਟਅਪ ਸ਼ੁਰੂ ਨਵਾਂ ਕੀਤਾ ਵਾ ਮਾਂ ਨੇ ਤੇ ਪੁੱਤ ਨੇ। ਪਤੀ ਸਾਥ ਛੱਡ ਗਿਆ ਤਾਂ ਜਿਸ ਤੋਂ ਬਾਅਦ ਜ਼ਿੰਮੇਵਾਰੀ ਪੈ ਜਾਂਦੀ ਆ ਪੁੱਤ ਤੇ, ਤਾਂ ਪੁੱਤ ਦਿਨੇ ਕੰਮ ਕਰਦਾ ਕਿਸੇ ਫੈਕਟਰੀ 'ਚ ਤੇ ਉਸ ਤੋਂ ਬਾਅਦ ਸ਼ਾਮ ਨੂੰ ਆਉਂਦਾ ਵਾ ਤੇ ਆਪਣੀ ਮਾਂ ਦੇ ਨਾਲ ਰੇਹੜੀ ਲਾਉਂਦੇ ਆ, ਫਾਸਟ ਫੂਡ ਦੀ ਰੇਹੜੀ ਲਾਉਂਦੇ ਨੇ। ਉਸ ਤਰ੍ਹਾਂ ਦਾ ਬਹੁਤ ਸਾਰਾ ਪੰਜਾਬ 'ਚ ਰੌਲਾ ਪੈਂਦਾ ਵਾ ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ, ਤੇ ਦੂਜੇ ਪਾਸੇ ਜੇਕਰ ਕੋਈ ਪੰਜਾਬੀ ਮਿਹਨਤ ਕਰਦਾ ਵਾ ਤਾਂ ਉਸ ਦਾ ਸਾਥ ਨਹੀਂ ਦਿੰਦੇ ਲੋਕੀ। ਤੁਸੀਂ ਦੇਖ ਸਕਦੇ ਹੋ ਮਾਂ ਪੁੱਤ ਰੇਹੜੀ ਲਾਈ ਹੈ ਫਾਸਟ ਫੂਡ ਦੀ, ਇਕੱਲੇ ਖੜੇ ਨੇ। ਅਸੀਂ ਘੱਟੋ ਘੱਟ ਬਟਾਲੇ ਵਾਲਿਆਂ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਇਸ ਮਾਂ ਪੁੱਤ ਦਾ ਸਾਥ ਦਿਓ, ਇਸ ਦੀ ਰੇਹੜੀ ਤੇ ਆ ਕੇ ਇਸ ਦੇ ਫਾਸਟ ਫੂਡ ਦਾ ਇੱਕ ਵਾਰੀ ਸਵਾਦ ਜ਼ਰੂਰ ਲਿਓ, ਸਵਾਦ ਜ਼ਰੂਰ ਲਿਓ ਤੇ ਉਸ ਤੋਂ ਬਾਅਦ ਇਹਨਾਂ ਦੀ ਆਪਣੇ ਆਪ ਪਰਮਾਤਮਾ ਨੇ ਬਾਂਹ ਫੜ ਲੈਣੀ ਹੈ, ਕਿਉਂਕਿ ਮਿਹਨਤ ਕਸ਼ ਹੈ, ਮਿਹਨਤ ਕਰਨ 'ਚ ਵਿਸ਼ਵਾਸ ਰੱਖਦੇ ਨੇ ਤੇ ਲਗਾਤਾਰ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ, ਯਾਨੀ ਕਿ ਮਾਂ ਪੁੱਤ ਆਪਣਾ ਗੁਜ਼ਾਰਾ ਕਰ ਰਹੇ ਨੇ। ਬਹੁਤ ਸਾਰੀਆਂ ਜ਼ਿੰਦਗੀ ਦੇ ਵਿੱਚ ਤੰਗੀਆਂ ਦੇਖੀਆਂ, ਬਹੁਤ ਸਾਰੀਆਂ ਮੁਸ਼ਕਲਾਂ ਦੇਖੀਆਂ, ਪਰ ਉਹਨਾਂ ਮੁਸ਼ਕਲਾਂ ਨੂੰ ਉਸ ਮਾਂ ਨੇ ਕਿਸੇ ਨਾ ਕਿਸੇ ਤਰੀਕੇ ਪਾਰ ਕੀਤਾ। 7 ਸਾਲ ਹੋ ਗਏ ਆ ਘਰ ਵਾਲੇ ਦੀ ਡੈਥ ਹੋਇਆ। ਦਰਜ਼ੀਆਂ ਦਾ ਕੰਮ ਕਰਦੇ ਸੀ, ਯਾਨੀ ਕਿ ਕੱਪੜੇ ਸੀਂਦੇ ਸੀ, ਪਰ ਹਾਲਾਤ ਕੁਝ ਘਰ ਦੇ ਐਸੇ ਬਣ ਗਏ, ਉਸ ਭੈਣ ਨੂੰ ਘਰੋਂ ਬਾਹਰ ਆਉਣਾ ਪਿਆ। ਸਭ ਤੋਂ ਵੱਡੀ ਗੱਲ ਆ ਕਿ ਅੰਮ੍ਰਿਤਧਾਰੀ ਪਰਿਵਾਰ ਆ, ਘਰ ਵਾਲਾ ਨੇ ਵੀ ਅੰਮ੍ਰਿਤ ਛਕਿਆ ਸੀ ਤੇ ਭੈਣ ਨੇ 24 ਸਾਲ ਹੋ ਗਏ ਨੇ ਲਗਭਗ ਅੰਮ੍ਰਿਤ ਛਕਿਆ, ਤੇ ਅੰਮ੍ਰਿਤ ਜਿਹੜਾ ਬੇਟਾ ਵਾ ਉਹਨਾਂ ਦਾ, ਉਹਨਾਂ ਨੇ ਵੀ ਅੰਮ੍ਰਿਤ ਛਕਿਆ ਵਾ। ਲਗਾਤਾਰ ਇਸੇ ਤਰੀਕੇ ਨਾਲ ਮਾਂ ਤੇ ਪੁੱਤ ਮਿਹਨਤ ਕਰਦੇ। ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਬਟਾਲਾ ਦੇ ਸੱਤ ਕਰਤਾਰੀਆਂ ਗੁਰਦੁਆਰੇ ਦੇ ਬਾਹਰ ਬਿਲਕੁਲ ਉਸ ਮਾਂ ਪੁੱਤ ਨੇ ਰੇਹੜੀ ਲਾਈ ਹੈ, ਗੁਰੂ ਘਰ ਦੇ ਬਾਹਰ ਰੇਹੜੀ ਲਾਈ ਹੈ ਅਤੇ ਲੋਕਾਂ ਨੂੰ ਚੰਗਾ ਖਾਣਾ ਦੇ ਰਹੇ ਨੇ, ਚੰਗਾ ਫਾਸਟ ਫੂਡ ਦੇ ਰਹੇ ਨੇ, ਤਾਂ ਜੋ ਉਹਨਾਂ ਦੀ ਸਿਹਤ ਵੀ ਠੀਕ ਰਹੇ। ਗੱਲਬਾਤ ਕਰ ਲਾਂਗੇ, ਅੰਮ੍ਰਿਤ ਨਾਲ ਹੀ ਕਰ ਲੈਂਦੇ ਆ। ਅੰਮ੍ਰਿਤ ਬਾਈ, ਫ੍ਰੀ ਹੋ ਗਿਆ ਕਿ ਨਹੀਂ, ਵਿਹਲਾ ਹੋ ਗਿਆ?
ਬਸ ਜੀ ਭਾਈ, ਫ੍ਰੀ ਹੈ।
ਹਾਂ।
ਫ੍ਰੀ ਆ ਭਾਜੀ, ਫ੍ਰੀ।
ਮੇਰਾ ਮਨ ਕੀਤਾ ਸੀ ਮੈਂ ਅੰਮ੍ਰਿਤ ਨੂੰ ਦੇਖ ਕੇ ਆਵਾਂ। ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ ਸੀ ਤੇਰੀ, ਉਸ ਤੋਂ ਬਾਅਦ ਮੇਰਾ ਮਨ ਕੀਤਾ ਮੈਂ ਹੋ ਕੇ ਆਵਾਂ ਅੰਮ੍ਰਿਤ ਕੋਲ।
ਜ਼ਰੂਰ ਭਾਈ।
ਅੱਛਾ ਅੰਮ੍ਰਿਤ, ਕਿੰਨਾ ਸਮਾਂ ਹੋ ਗਿਆ ਇੱਥੇ ਰੇਹੜੀ ਲਾਉਂਦੇ ਆ?
ਮੈਨੂੰ ਸਰ ਮੰਥ ਹੋ ਗਿਆ।
ਇੱਕ ਮਹੀਨਾ ਹੋ ਗਿਆ?
ਹਾਂਜੀ।
ਸਾਥ ਕਿਦਾਂ ਦਾ ਫਿਰ ਬਟਾਲੇ ਵਾਲਿਆਂ ਦਾ?
ਠੀਕ ਹੈ ਸਰ, ਸਾਥ ਦੇ ਰਹੇ ਨੇ ਆਪਣੇ।
ਅੱਛਾ, ਦੇ ਰਹੇ ਨੇ। ਰੇਹੜੀ ਤੇ ਮੈਂ ਖਾਲੀ ਦੇਖੀ, ਅਜੇ ਤੱਕ ਤੇ ਕੋਈ ਦੇਖਿਆ ਨਹੀਂ ਕਸਟਮਰ।
ਹਾਂ, ਚਲੋ ਕੋਈ ਗੱਲ ਨਹੀਂ, ਆਏਗਾ ਕਸਟਮਰ।
ਅੱਛਾ, ਆਸ ਹੈਗੀ ਹੈ, ਗੁਰੂ ਘਰ ਦੇ ਬਾਹਰ ਲਾਈ ਰੇਹੜੀ।
ਹਾਂਜੀ, ਹਾਂਜੀ।
ਅੱਛਾ, ਆਸ ਲਾਈ ਹੈ।
ਹਾਂਜੀ।
ਅੱਛਾ, ਸਵੇਰੇ ਕੀ ਕੰਮ ਕਰਦੇ ਹੋ, ਕਿਹੜੀ ਫੈਕਟਰੀ ਕੰਮ ਕਰਦੇ ਹੋ ਤੇ ਕੀ ਕਰਦੇ ਹੋ?
ਮੈਂ ਡੀਲੈਕਸ ਸਪੋਰਟਸ ਆ, ਬੈਟਾਂ ਵਾਲੀ ਫੈਕਟਰੀ ਹੈ।
ਜੀ।
ਹਾਂਜੀ, ਮੈਂ ਉੱਥੇ ਜੋਬ ਕਰਦਾ ਹਾਂ।
ਅੱਛਾ, ਕਿੰਨੇ ਕੁ ਪੈਸੇ ਬਣ ਜਾਂਦੇ ਆ?
ਉੱਥੇ ਸਰ ਮੇਰਾ 10-12 ਹਜ਼ਾਰ ਬਣ ਜਾਂਦਾ ਹੈ।
10-12 ਹਜ਼ਾਰ ਬਣ।
ਹਾਂਜੀ।
ਤੇ ਪੜ੍ਹੇ ਕਿੰਨੇ ਹੋ ਤੁਸੀਂ?
ਮੈਂ ਸਰ ਪਲੱਸ 2 ਕੀਤੀ ਹੈ।
ਪਲੱਸ 2 ਕੀਤੀ, ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਕੰਪਿਊਟਰ ਕੋਰਸ ਕੀਤਾ ਸੀ।
ਕੰਪਿਊਟਰ ਕੋਰਸ ਕੀਤਾ।
ਹਾਂਜੀ।
ਤਾਂ ਕਿਤੇ ਨੌਕਰੀ ਦਾ ਨਹੀਂ ਲੱਗਾ ਦਾ?
ਨਹੀਂ ਸਰ, ਨੌਕਰੀ ਦਾ ਨਹੀਂ ਹਾਲੇ ਕੀਤਾ ਤੇ।
ਅੱਛਾ, ਫਿਰ ਕੀ ਕੀ ਇੱਥੇ ਸਟਾਰਟਅਪ ਤੇ ਕੀ ਦਿੰਦੇ ਹੋ ਆਪਣੇ ਤੇ?
ਸਟਾਰਟਅਪ ਤੇ ਸਰ ਆਪਣੇ ਕੋਲ ਬਰਗਰ ਆ, ਚਾਂਪ ਆ, ਸਪਰਿੰਗ ਰੋਲ ਆ, ਕਰੰਚੀ ਰੋਲ ਆ।
ਹਾਂ ਹਾਂ ਹੂੰ।
ਹਾਂਜੀ।
ਅੱਛਾ, ਮੰਮਾ ਨਾਲ ਕਿੱਦਾਂ ਸੋਚਿਆ ਕਿ ਮੈਂ ਮੰਮਾ ਨਾਲ ਹੀ ਜਾਣਾ ਕਰਨਾ ਰੇਹੜੀ ਲਾਉਣ?
ਸਰ ਐਕਚੁਅਲੀ ਪਹਿਲਾਂ ਮੇਰਾ ਬ੍ਰਦਰ ਸੀ, ਤਾਏ ਦਾ ਮੁੰਡਾ, ਉਹ ਮੇਰੇ ਨਾਲ ਸੀ ਅਤੇ ਉਹ ਬਾਅਦ 'ਚ ਮੈਨੂੰ ਕਹਿੰਦਾ ਸੀ ਮੇਰੇ ਕੋਲ ਕੰਮ ਨਹੀਂ ਹੁੰਦਾ, ਰਾਤ ਨੂੰ ਥਕਾਵਟ ਬਹੁਤ ਹੋ ਜਾਂਦੀ ਆ ਕੰਮ ਤੋਂ।
ਓਕੇ। ਹਾਂ। ਮੈਂ ਦੇਖਣ ਡਿਆ ਅਮਰਤ, ਤੂੰ ਹੁਣ ਫੈਕਟਰੀ ਤੋਂ ਆਇਆ, ਫੈਕਟਰੀ ਤੋਂ ਆਣ ਕੇ ਫਿਰ ਤੂੰ ਆਣ ਕੇ ਇਹਦੇ ਫਾਸਟ ਫੂਡ ਦਾ ਕੰਮ ਕਰ ਰਿਹਾ,
ਹਾਂਜੀ। ਹਾਂਜੀ। ਉਹ ਵੀ ਐਕਚੁਅਲੀ ਸਰ ਨਹੀਂ ਭਾਈ, ਹੁਣ ਜ਼ਿੰਮੇਵਾਰੀਆਂ ਪਈਆਂ, ਕੰਮ ਤਾਂ ਕਰਨਾ ਪਏਗਾ।
ਤੇ ਤੈਨੂੰ ਨਹੀਂ ਥਕਾਵਟ ਹੁੰਦੀ? ਬਿਲਕੁਲ ਬਿਲਕੁਲ।
ਹਾਂਜੀ। ਅਤੇ ਉਹ ਇਸ ਕਰਕੇ ਕਹਿੰਦਾ ਮੇਰੇ ਕੋਲ ਕੰਮ ਨਹੀਂ ਹੁੰਦਾ, ਰਾਤ ਨੂੰ ਥਕਾਵਟ ਬਹੁਤ ਹੋ ਜਾਂਦੀ, ਸਮਾਨ ਬਹੁਤ ਸਾਂਭਣਾ ਪੈਂਦਾ ਆ।
ਹਾਂ
ਇਹਦੇ ਕਰਕੇ ਫਿਰ ਉਹ ਛੱਡ ਗਿਆ, ਫਿਰ ਮੰਮੀ ਨੂੰ ਨਾਲ ਲਾ ਲਿਆ।
ਹੂੰ।
ਹਾਂਜੀ। ਉਹ ਤੋਂ ਬਾਅਦ ਮੰਮਾ ਨੂੰ 2-3 ਹਫ਼ਤੇ ਹੋ ਗਏ ਆ।
ਤੇ ਮੰਮਾ ਨੂੰ ਕਿੰਨਾ ਚਿਰ ਹੋ ਗਿਆ ਆਉਂਦਿਆਂ? ਅਜੇ 2-3 ਹਫ਼ਤੇ ਮੰਮਾ ਨੂੰ ਵੀ ਹੋ ਗਏ ਲਗਾਤਾਰ। ਤੇ ਮੰਮਾ ਦੀ ਸਿਹਤ ਇਜਾਜ਼ਤ ਦੇ ਦਿੰਦੀ ਹੈ?
ਹਾਂਜੀ ਹਾਂਜੀ। ਨਹੀਂ ਸਰ, ਉਹ ਤਾਂ ਇਜਾਜ਼ਤ ਨਹੀਂ ਦਿੰਦੇ।
ਆਹੋ।
ਹੁਣ ਮਜਬੂਰੀ ਆ, ਹੁਣ ਤਾਂ ਕਰਨਾ ਤਾਂ ਪਏਗਾ ਹੀ।
ਮੈਂ ਇਹ ਦੋ ਲਾਈਨਾਂ ਬੋਲੀਆਂ ਸੀ ਪਹਿਲਾਂ, ਸੁਣੀਆਂ ਸੀ ਤੂੰ ਕਿ ਨਹੀਂ?
ਹਾਂ। ਹਾਂਜੀ ਹਾਂਜੀ।
ਧੁੱਪਾਂ ਦਾ ਡਰ ਮੈਨੂੰ ਹੈ ਨਾ, ਛਾਵਾਂ ਨੂੰ ਮੈਂ ਕੀ ਕਰਾਂ ਲੋਕੋ, ਮੇਰੀਆਂ ਮਾਂ ਦੀਆਂ ਦੁਆਵਾਂ ਹੀ ਮੇਰੇ ਨਾਲ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਕਿੰਨੀਆਂ ਕੁ ਦੁਆਵਾਂ ਫਿਰ ਮਾਤਾ ਦਿੰਦੀ ਸੀ? ਤੁਸੀਂ ਤਾਂ ਨਾਲ ਹੀ ਦੁਆਵਾਂ ਲੈਂਦੀਆਂ ਆਪਣੇ।
ਦੁਆਵਾਂ ਦੇ ਮਾਂ ਨਹੀਂ,
ਭੈਣ ਨੂੰ ਕੀ ਹੋਇਆ? ਭੈਣ ਨੂੰ ਹੈ ਕੀ ਹੋਇਆ ਭੈਣ?
ਦੁਆਵਾਂ ਹੀ ਆ ਮਾਂ ਦੀਆਂ।
ਬਿਲਕੁਲ, ਜ਼ਰੂਰ ਚਾਹਾਂਗੇ ਉਸ ਭੈਣ ਦਾ ਵੀ ਆਪਣੇ ਦਰਸ਼ਕਾਂ ਦੇ ਨਾਲ ਗੱਲਬਾਤ ਸਾਂਝੀ ਕਰੀਏ। ਭੈਣ, ਕੀ ਗੱਲ ਹੋਈ, ਕੀ ਹੋਇਆ?
ਕੁਛ ਨਹੀਂ ਵੀਰ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਹਸਬੈਂਡ ਦੀ ਡੈਥ ਹੋਇਆ?
ਉਹਨਾਂ ਨੂੰ ਸੱਤਵਾਂ ਸਾਲ ਲੱਗਿਆ ਜੀ।
ਅੱਛਾ, ਕਦੇ ਸੋਚਿਆ ਸੀ ਕਿ ਤੁਸੀਂ ਇਦਾਂ ਬਾਜ਼ਾਰ ਆਓਗੇ, ਰੇਹੜੀ ਲਾਓਗੇ?
ਨਹੀਂ ਜੀ, ਅਸੀਂ ਕਦੀ ਨਹੀਂ ਸੋਚਿਆ।
ਹਾਲਾਤ ਕਿੱਥੋਂ ਤੱਕ ਲੈਂਦੇ ਆ?
4-5 ਸਾਲ ਭਾਜੀ ਅਸੀਂ ਬੜੇ ਧੱਕੇ ਖਾਦੇ ਹੈਗੇ, ਬੜਾ ਪੈਸਾ ਵੀ ਬਹੁਤ ਲਾਇਆ ਹੈਗਾ, ਪਰ ਨਹੀਂ ਕੋਈ ਪੇਸ਼ ਗਈ ਸਾਡੀ।
ਹੂੰ
ਫਿਰ ਸਾਡੇ ਘਰੇ ਆਟਾ ਵੀ ਹੈ ਨਹੀਂ ਸੀਗਾ ਜਦੋਂ ਅਸੀਂ ਉਹਨਾਂ ਨੂੰ ਘਰ ਲੈ ਕੇ।
ਓਏ ਹੋਏ। ਭੈਣ, ਉਹ ਸਮਾਂ ਯਾਦ ਆਂਦਾ ਕਿਤੇ ਅੱਜ ਤੋਂ ਪਹਿਲਾਂ ਹੈ?
ਬਹੁਤ ਬਹੁਤ ਯਾਦ ਆਉਂਦਾ, ਹਰ ਵੇਲੇ ਯਾਦ ਹੀ ਰਹਿੰਦਾ ਭਾਜੀ।
ਵਾਹਿਗੁਰੂ ਨੇ ਗੱਭਰੂ ਦਿੱਤਾ ਪੁੱਤ ਹੈ, ਸਹਾਰਾ ਬਣਿਆ ਤੁਹਾਡਾ ਹੁਣ।
ਹਾਂਜੀ। ਤੇ ਹਾਂਜੀ ਹਾਂਜੀ, ਇਹਦੇ ਹੀ ਆਸ ਨਾਲ ਜੀਣ ਡੇ ਹੈਗੇ ਅਸੀਂ। ਇਹਦਾ ਕਰਕੇ ਮੈਂ ਆਪਣੇ ਭੈਣ ਭਰਾਵਾਂ ਵੱਲ ਵੀ ਨਹੀਂ ਵੇਖਿਆ।
ਹੂੰ
1.5 ਸਾਲ ਹੋ ਗਿਆ ਮੈਨੂੰ ਆਪਣੇ ਪੇਕੇ।
ਭੈਣ, ਜਦੋਂ ਮੇਰੀ ਭੈਣ ਪਹਿਲੀ ਵਾਰੀ ਬਾਜ਼ਾਰ 'ਚ ਆਈ ਸੀ ਰੇਹੜੀ ਲੈ ਕੇ ਪੁੱਤ ਦੇ ਨਾਲ, ਤਾਂ ਉਦੋਂ ਕੁਝ ਹੋਇਆ ਸੀ ਮਨ 'ਚ ਕਿ ਮੈਂ ਸੋਚਿਆ ਵੀ ਨਹੀਂ ਸੀ ਕਿ ਮੈਂ ਰੇਹੜੀ ਲਾਵਾਂਗੀ?
ਉਹ ਨਹੀਂ ਜੀ, ਫਿਰ ਹੁਣ ਜਿਹੜੀਆਂ ਜ਼ਿੰਮੇਵਾਰੀਆਂ ਪੈ ਗਈਆਂ ਵੀਰ ਜੀ, ਨਿਭਾਉਣੀਆਂ ਤੇ ਪੈਣੀਆਂ ਹੀ ਹੈਗੀਆਂ। ਬੱਚੇ ਦੇ ਨਾਲ ਇਹ ਸੋਚਿਆ ਵੀ ਬੱਚੇ ਦਾ ਕੌਣ ਆਸਰਾ ਬਣੇ, ਮੈਂ ਹੀ ਨਾ ਬਣੀਏ, ਤੇ ਫਿਰ ਬੱਚੇ ਦੇ ਨਾਲ ਸਾਥ ਦੇਣਾ ਪਿਆ ਹੈਗਾ।
ਅੱਛਾ, ਗੱਲਾਂ ਵੀ ਬਹੁਤ ਸਾਰੇ ਕਰਦੇ ਹੋਣੇ ਰਿਸ਼ਤੇਦਾਰ ਭੈਣ ਨੂੰ?
ਹਾਂਜੀ, ਬਹੁਤ ਸਾਰੀਆਂ ਗੱਲਾਂ ਹੋਈਆਂ ਵਾ, ਹੁੰਦੀਆਂ ਵੀ ਆ, ਪਰ ਵਾਹਿਗੁਰੂ ਦੇ ਘਰ ਆਸ ਭਰੋਸਾ ਰੱਖਿਆ, ਮਹਾਰਾਜ ਤੂੰ ਹੀ ਜਾਣੀ ਜਾਣਾ, ਤੁਸੀਂ ਸਾਰਾ ਕੁਝ ਜਾਣਦੇ। ਬਾਬੇ ਨਾਨਕ ਤੇ ਬਹੁਤ ਆਸ ਭਰੋਸਾ ਰੱਖਿਆ, ਉਹਦੇ ਆਸਰੇ ਜੀਨੇ ਆ।
ਭੈਣ, ਜਦੋਂ ਤੁਸੀਂ ਜਿਸ ਤਰੀਕੇ ਨਾਲ ਉਹ ਸਹੀ ਸੀ, ਜਿਸ ਵੇਲੇ ਤੁਹਾਡੇ ਹਸਬੰਡ ਕੰਮ ਕਰਦੇ ਸੀ, ਤਾਂ ਉਸ ਵੇਲੇ ਘਰ ਦਾ ਗੁਜ਼ਾਰਾ ਕਿੱਦਾਂ ਸੀ?
ਹਾਂਜੀ, ਉਹਨਾਂ ਸਾਨੂੰ ਕਿਸੇ ਗੱਲੋਂ ਰਹਿਣ ਨਹੀਂ ਦਿੱਤਾ ਭਾਜੀ। ਸਾਨੂੰ ਜਿਸ ਤਰ੍ਹਾਂ ਮਰਜ਼ੀ ਵੀ ਕਰਕੇ ਦਿੰਦੇ ਸੀ, ਲਿਆ ਕੇ ਦਿੰਦੇ ਸੀ, ਹਰ ਚੀਜ਼ ਲਿਆ ਕੇ ਦਿੰਦੇ ਸੀਗੇ। ਬਾਅਦ ਚ ਵੀ ਅਸੀਂ ਕਿਸੇ ਕੋ ਹੱਥ ਡਾ ਕੇ ਨਹੀਂ ਮੰਗਿਆ, ਬਾਬੇ ਨਾਨਕ ਦਾ ਦਿੱਤਾ ਆਪਾਂ ਖਾਧਾ, ਜੋ ਵੀ ਖਾਧਾ, ਮਾੜਾ ਥੋੜਾ ਬਹੁਤਾ ਜੋ ਵੀ ਹੈਗਾ।
ਅੰਮ੍ਰਿਤ ਛਕਿਆ ਕਿੰਨਾ ਸਮਾਂ ਹੋਇਆ ਤੁਹਾਨੂੰ?
ਮੈਨੂੰ 27 ਸਾਲ ਹੋ ਗਏ।
ਤੇ ਬੇਟੇ ਨੇ ਅੰਮ੍ਰਿਤ ਵੀ ਛਕਿਆ ਨਾਲ?
ਹਾਂਜੀ।
ਅੱਛਾ, ਸਾਰੇ ਪਰਿਵਾਰ ਨੇ ਛਕਿਆ।
ਹਾਂਜੀ, ਬੇਟੀ ਨੇ ਵੀ ਛਕਿਆ ਸੀ।
ਅੱਛਾ, ਇਹ ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਪੈਸੇ ਅਜੇ ਬਣ ਜਾਂਦੇ ਇੱਥੇ? ਕਿੰਨਾ ਕੁ ਸਾਥ ਦੇ ਰਹੇ ਨੇ ਬਟਾਲੇ ਵਾਲੇ?
ਸਰ, ਫਿਲਹਾਲ ਤੇ ਹਲੇ ਮਤਲਬ ਕਿ ਫਿਲਹਾਲ ਜਿੰਨੀ ਕੁ ਮਤਲਬ ਸੇਲ ਹੁੰਦੀ ਆ, ਓਨੇ ਕੁ ਦਾ ਸਮਾਨ ਆ ਰਿਹਾ।
ਹਾਂਜੀ, ਓਕੇ।
ਤੁਹਾਡੇ ਸਾਹਮਣੇ ਹੀ ਸਮਾਨ ਲਿਆਂਦਾ ਆ।
ਹਾਂ,
ਹਾਂਜੀ, ਮਤਲਬ ਰੋਜ਼ ਦੀ ਰੋਜ਼ ਸਮਾਨ ਲਿਆਉਣਾ ਪੈਂਦਾ ਆ ਹਾਲੇ।
ਪਰ ਰੰਧਾਵਾ ਰੰਧਾਵਾ ਹੋਈ ਪਈ ਹੈ ਸਾਰੇ ਪਾਸੇ, ਪਤਾ ਕਿ ਨਹੀਂ? ਇੰਨਾ ਕੁ ਪਤਾ ਭੈਣ ਮੇਰੀ ਨੂੰ ਕਿ ਨਹੀਂ?
ਹਾਂਜੀ, ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਮਹਾਰਾਜ ਕਰੇਗਾ ਕਿਰਪਾ, ਉਹਨਾਂ ਹੀ ਕਰਨੀ ਸਾਰਾ ਕੁਛ, ਉਹਨਾਂ ਹੀ ਕਰਨਾ।
ਰੰਧਾਵਾ ਰੰਧਾਵਾ ਪਤਾ ਕਿਉਂ ਹੋਈ ਪਈ ਹੈ?
ਹਾਂਜੀ,
ਤੁਹਾਡਾ ਪਿਆਰ ਪਲੱਸ ਤੁਹਾਡੀ ਮਿਹਨਤ ਵੇਖ ਕੇ ਕਿ ਮਿਹਨਤ ਤੁਸੀਂ ਬਹੁਤ ਕਰ ਰਹੇ ਹੋ, ਮਿਹਨਤ ਬਹੁਤ ਕਰ ਰਹੇ ਹੋ ਜ਼ਿੰਦਗੀ ਨੂੰ ਜਿੱਤਣ ਵਾਸਤੇ, ਕਿ ਨਹੀਂ?
ਹਾਂਜੀ। ਨਹੀਂ ਨਹੀਂ ਸਰ, ਮਿਹਨਤ ਪੂਰੀ ਕਰਾਂਗੇ। ਹਾਂਜੀ।
ਅੱਛਾ, ਮੈਂ ਭੈਣ ਪੁੱਛਿਆ ਸੀ ਕਿ ਕਿੰਨਾ ਕੁ ਸਾਥ ਵੈਸੇ ਬਟਾਲੇ ਵਾਲਿਆਂ ਦਾ ਹੈਗਾ ਕੋਈ?
ਬਹੁਤ ਸਾਥ ਆ ਜੀ, ਬਹੁਤ ਆਉਂਦੇ ਹੈਗੇ 8 ਵਜੇ ਤੱਕ ਤੇ ਬਹੁਤ ਰਸ਼ ਹੁੰਦਾ ਇੱਥੇ, ਵੀਰ ਬਹੁਤ ਆਉਂਦੇ, ਬੱਚੇ ਆਉਂਦੇ ਹੈਗੇ, ਭੈਣਾਂ ਵੀ
ਹੂੰ
ਜਿਹੜਾ ਇੱਕ ਵਾਰੀ ਮਤਲਬ ਟਰਾਈ ਕਰ ਰਿਹਾ ਫੂਡ, ਉਹ ਦੁਬਾਰਾ ਫੇਰ ਆ ਰਿਹਾ ਆ।
ਆਉਂਦੀਆਂ ਹੈਗੇ। ਦੁਬਾਰਾ ਫੇਰ ਆ ਰਹੇ।
ਹਾਂ ਹਾਂ
ਹਾਂਜੀ।
ਜੀ, ਮੈਂ ਵੀ ਜ਼ਰੂਰ ਆਪਣੇ ਖਾਸ ਕਰਕੇ ਬਟਾਲੇ ਵਾਲਿਆਂ ਨੂੰ ਅਪੀਲ ਕਰਾਂਗਾ ਕਿ ਇਸ ਭੈਣ ਦੀ, ਇਸ ਬੱਚੇ ਦੀ ਰੇਹੜੀ ਤੇ ਜ਼ਰੂਰ ਆਇਓ, ਇਸ ਦਾ ਸਵਾਦ ਜ਼ਰੂਰ ਇੱਕ ਵਾਰੀ ਲਿਓ ਫਾਸਟ ਫੂਡ ਦਾ। ਫਾਸਟ ਫੂਡ ਦਾ ਸਵਾਦ ਜ਼ਰੂਰ ਲਿਓ, ਕਿਉਂਕਿ ਮਿਹਨਤ ਕਰਦੇ ਨੇ, ਮਿਹਨਤ ਕਰਨ 'ਚ ਪਰਿਵਾਰ ਵਿਸ਼ਵਾਸ ਰੱਖਦਾ ਵਾ। ਤਾਂ ਲਗਾਤਾਰ ਮਾਂ ਪੁੱਤ ਇਸੇ ਤਰੀਕੇ ਨਾਲ ਸ਼ਾਮ ਨੂੰ 6 ਵਜੇ ਰੇਹੜੀ ਲਾਉਂਦੇ ਨੇ ਸੱਤ ਕਰਤਾਰੀਆਂ ਗੁਰਦੁਆਰੇ ਦੇ ਬਾਹਰ।
ਤਾਂ ਉਸ ਤੋਂ ਬਾਅਦ 8-9 ਵਜੇ ਤੱਕ ਲਗਾਤਾਰ ਇੱਥੇ ਬੈਠਦੇ ਨੇ, ਮਿਹਨਤ ਕਰਦੇ ਨੇ, ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ, ਮਿਹਨਤ ਕਰਨ 'ਚ ਹੀ ਵਿਸ਼ਵਾਸ ਰੱਖਦੇ ਨੇ। ਭਾਈ, ਇਹ ਰੇਹੜੀ ਜਿਹੜੀ ਹੈ, ਸਾਰਾ ਸਟਾਰਟਅਪ ਜਿਹੜਾ ਤਿਆਰ ਕੀਤਾ, ਰੈਂਟ ਤੇ ਹੈ ਕਿ ਜਾਂ ਆਪਣਾ ਸਾਰਾ ਕੁਝ ਹੈ ਭੈਣ?
ਨਹੀਂ ਸਰ, ਇਹ
ਰੈਂਟ ਤੇ ਹੈ ਜੀ।
ਆਪਣਾ ਕਿ ਸਾਰਾ ਕੁਛ?
ਰੈਂਟ ਇਹਦਾ ਹੈਗਾ 3000 ਰੁਪਈਆ ਜੀ।
ਕਿੰਨਾ ਕੁ ਰੈਂਟ ਹੈ ਇਹਦਾ? ਅੱਛਾ, ਤੇ ਭੈਣ, ਇਹ ਤੇ ਫਿਰ ਕਿਰਾਇਆ ਵਗੈਰਾ ਹੀ ਨਿਕਲਦਾ ਹੋਣਾ ਸਾਰਾ?
ਹਾਂਜੀ, ਇਹ ਨਾਲੋਂ ਨਾਲ ਹੀ ਜਿੰਨੇ ਕੁ ਆਉਂਦੇ ਓਨੇ ਕੁ ਨਾਲ ਵੱਧ ਹੀ ਨਿਕਲ ਜਾਂਦੇ ਹੈਗੇ।
ਅੱਛਾ, ਆਸ ਹੈਗੀ ਹੈ ਕਿ ਗਾਂਹ ਹੋਏਗਾ, ਤਰੱਕੀ ਹੋਵੇਗੀ?
ਹਾਂਜੀ ਹਾਂਜੀ, ਬਾਬੇ ਨਾਨਕ ਨੇ ਕਰਨੀ ਆ ਤਰੱਕੀ।
ਵਿਸ਼ਵਾਸ ਹੈ ਨਾ ਪ੍ਰਮਾਤਮਾ ਤੇ, ਵਾਹਿਗੁਰੂ ਦਾ?
ਬਹੁਤ ਵਿਸ਼ਵਾਸ, ਬਹੁਤ ਵਿਸ਼ਵਾਸ ਹੈ।
ਜਿਸ ਵੇਲੇ ਔਖਾ ਸਮਾਂ ਸੀ ਭੈਣ, ਉਦੋਂ ਨਹੀਂ ਕਦੀ ਡੋਲੀ?
ਨਾ ਜੀ ਨਾ, ਉਹਨੂੰ ਬਾਬੇ ਨਾਨਕ ਨੇ ਡੋਲਣ ਨਹੀਂ ਦਿੱਤਾ ਕਿਸੇ ਗੱਲ ਤੇ ਵੀ।
ਉਦੋਂ ਵੀ ਨਹੀਂ ਡੋਲੀ? ਬਿਲਕੁਲ ਜੀ ਬਿਲਕੁਲ, ਜਿਹਦਾ ਪੱਲਾ ਫੜਿਆ ਵਾ ਉਹਨੇ ਡੋਲਣ ਹੀ ਨਹੀਂ ਦੇਣਾ।
ਹਾਂਜੀ। ਜਦੋਂ ਇਹ ਵੀ ਬੱਚੇ ਵੀ ਨਹੀਂ ਸੀ, ਉਦੋਂ ਵੀ ਮੈਂ ਇਹਨਾਂ ਦਾ ਹੀ ਪੱਲਾ ਫੜਿਆ ਸੀ ਤੇ ਹੁਣ ਵੀ ਮੈਂ ਇਹਨਾਂ ਦਾ ਹੀ ਪੱਲਾ ਫੜਿਆ ਆ। ਜੋ ਵੀ ਕਰਨਾ ਇਹਨਾਂ ਹੀ ਕਰਨਾ ਹੈ।
ਅੱਛਾ ਭੈਣ, ਫਿਰ ਇਹ ਸਿਮਰਨ ਕਿਹੜੇ ਵੇਲੇ ਕਰਦੇ ਹੋ ਘਰ ਜਾ ਕੇ? ਫਿਰ ਇੱਥੋਂ ਵੀ ਥੱਕ ਜਾਣਾ ਤੁਸੀਂ, ਸਵੇਰੇ ਵੀ ਫਿਰ?
ਤੁਰਦੇ ਫਿਰਦੇ ਵਾਹਿਗੁਰੂ ਜੀ ਕਰ ਲਈਦਾ ਹੈਗਾ।
ਅੱਛਾ,
ਬਾਣੀ ਵੇਖੋ, ਗੁਰਦੁਆਰਾ ਸਾਹਿਬ ਜਾਈਦਾ, ਬਾਣੀ ਕੰਨਾਂ 'ਚ ਪੈਂਦੀ ਆ, ਬੋਲੀ ਜਾਈਦਾ ਨਾਲ ਨਾਲ, ਉਹਨਾਂ ਵੱਲ ਧਿਆਨ ਰੱਖੀਦਾ ਆ, ਜਿੰਨੇ ਜੋਗੇ ਹੈਗੇ ਕਰੀਦਾ ਆ ਵਾਹਿਗੁਰੂ ਜੀ।
ਬਿਲਕੁਲ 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 ਜੀ ਬਿਲਕੁਲ। ਹੂੰ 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 ਤਾਂ ਇੱਥੇ ਜਿੱਦਾਂ ਹੁਣ ਤੁਸੀਂ ਰੇਹੜੀ ਤੋਂ ਇੱਥੇ ਵੀ ਨਾਲ ਕਰਦੇ ਹੋ ਫਿਰ?
ਹਾਂਜੀ, ਧਿਆਨ ਹੀ ਉੱਧਰੇ ਰਹਿੰਦਾ ਹੈ।
ਹੂੰ ਧਿਆਨ ਬਿਲਕੁਲ ਜੀ ਰਹਿਣਾ, ਬਿਲਕੁਲ ਰਹਿਣਾ।
ਹਾਂਜੀ।
ਅੱਛਾ, ਮੈਂ ਅੱਗੇ ਵੀ ਪੁੱਛਿਆ ਤੁਹਾਨੂੰ, ਰਿਸ਼ਤੇਦਾਰ ਗੱਲਾਂ ਤਾਂ ਬਹੁਤ ਸਾਰੀਆਂ ਕਰਦੇ ਹੋਣਗੇ ਜਿਸ ਤਰੀਕੇ।
ਚਲੋ ਕੋਈ ਗੱਲ ਨਹੀਂ ਜੀ, ਗੱਲਾਂ ਹੀ ਸੁਣ ਕੇ ਝੋਲੀ 'ਚ ਪਵਾਈ ਜਾਣ ਡੇ ਆ, ਕੋਈ ਗੱਲ ਨਹੀਂ, ਜੋ ਵੀ ਕੋਈ ਕਰਦਾ ਹੈਗਾ ਨਾ, ਮਹਾਰਾਜ ਬਾਬਾ ਨਾਨਕ ਸਰਬੱਤ ਦਾ ਭਲਾ ਕਰੇ ਵਾਹਿਗੁਰੂ।
ਓਏ ਵਾਹ ਮੇਰੀ ਇਹ ਭੈਣੇ ਜੀ, ਬਿਲਕੁਲ ਜਿੰਨੇ ਮਰਜ਼ੀ ਦੁਖੀ ਨੇ ਜਾਂ ਜਿਸ ਤਰੀਕੇ ਨਾਲ ਮਰਜ਼ੀ ਇਹ ਪਰਿਵਾਰ ਰਹਿ ਰਿਹਾ ਵਾ, ਆਪਣਾ ਗੁਜ਼ਾਰਾ ਕਰ ਰਿਹਾ ਵਾ, ਪਰ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਕਿਤੇ ਨਾ ਕਿਤੇ ਦਿਖਾਈ ਦੇ ਰਹੇ ਨੇ, ਪਰਮਾਤਮਾ ਦਾ ਸ਼ੁਕਰ ਕਰਦੇ ਨੇ। ਬਹੁਤ ਸਾਰੇ ਲੋਕ ਗੱਲਾਂ ਵੀ ਕਰਦੇ ਨੇ ਭੈਣ ਨੂੰ, ਪਰ ਫਿਰ ਵੀ ਕਦੇ ਹਿੰਮਤ ਨਹੀਂ ਹਾਰੀ, ਕਦੇ ਡੋਲੇ ਨਹੀਂ ਹੈਗੇ। ਉਹਨਾਂ ਨੇ ਕਿਹਾ ਕਿ ਵਾਹਿਗੁਰੂ ਦਾ ਸ਼ੁਕਰਾਨਾ ਸਮਝ ਕੇ ਝੋਲੀ 'ਚ ਪਾ ਲੈਂਦੇ ਆ। ਤਾਂ ਜ਼ਰੂਰੀ ਹੈ ਐਸੇ ਲੋਕਾਂ ਦਾ ਸਾਥ ਦੇਣਾ। ਸਾਡਾ ਭਰਾ ਵਾ, ਬੱਚਾ ਵਾ, ਪੰਜਾਬੀ ਅੰਮ੍ਰਿਤਧਾਰੀ ਪਰਿਵਾਰ ਆ ਸਾਰਾ, ਜਿਨ੍ਹਾਂ ਨੇ ਫਾਸਟ ਫੂਡ ਦਾ ਕੰਮ ਸ਼ੁਰੂ ਕੀਤਾ। ਤਾਂ ਜ਼ਰੂਰੀ ਹੈ ਕਿ ਅਸੀਂ ਰੇਹੜੀ ਤੇ ਆਇਓ। ਪ੍ਰਵਾਸੀਆਂ ਦੇ ਗੰਦ ਖਾਣ ਨਾਲੋਂ ਚੰਗਾ ਵਾ ਕਿ ਅਸੀਂ ਪੰਜਾਬੀ ਦਾ ਸਾਥ ਦਈਏ, ਪੰਜਾਬੀ ਦੀ ਰੇਹੜੀ ਤੇ ਜਾ ਕੇ ਸਵਾਦ ਲਈਏ। ਕੈਮਰਾ ਪਰਸਨ ਬੋਬੀ ਦੇ ਨਾਲ ਜਤਿੰਦਰ ਕੁੰਡਲ, ਲੋਕ ਟੀਵੀ, ਗੁਰਦਾਸਪੁਰ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.